ਮਾਰੇ ਅਕਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮਹਿੰਉ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸੈਕਸਿਟੀ ਦੀ ਪੁਲਿਸ ਨੇ ਸੀਕ੍ਰੀਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਅਜਿਹੇ ਕਿੱਕੂ ਦਾ ਟੱਬਾ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡਦੇ ਸੋ ਸਪੈਸ਼ਲ ਟੀਮ ਦੀ ਮਦਦ ਨਾਲ ਇਸ ਸਾਡੇ ਬੁਢੀ ਟੀਮ ਐ ਥਾਰੇ ਦੀ ਟੀਮ ਨੇ ਜਿਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਖਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰਾਬਤ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਲਗਭਗ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਫੇਰ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਹੋਰ ਐਕਟ ਕੀਤਾ ਗਿਆ ਸੀ ਕਿੰਨੇ ਬੰਦੇ ਕਿੰਨੇ ਲੋਕ ਤਰੀਡੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹਨਾਂ ਇੰਗਲਿਸ਼ਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰ ਖੱਜੀ ਦੀ ਉੱਥੇ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਰਹੀ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਬਾਕਸ ਵਿੱਚ ਮੌਨ ਲਾ ਦਿੱਤਾ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਬੰਦੇ ਰਸ਼ ਕਰ ਲਗੇ ਸਰ ਕੱਲਾ ਜੋ ਇੱਕ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਇਹਦਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰੇ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਪਰ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੁਰਮ ਨਾਲ ਇੱਕ ਕਿੰਨੇ ਕਿੰਨੇ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਿਹੜੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸੋ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਕੀ ਕਾਰਵਾਈ ਲੇ ਨਾਮੀ ਮੰਡੀ ਤੇ ਸਾਰੀ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰੇ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਦਾ ਆ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਂਦ ਹੋਏ ਸਰ ਜੂਏ ਤੋਂ ਵਗੈਰਾ ਇੱਥੇ ਦੇਰ ਆ ਪਾਦਾ ਹੁੰਦਾ ਜਨਾ ਦੇ ਸਰ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈਦੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਹਰ ਤੇ ਰੇਟ ਵੀ ਕਰਦੇ ਥਾ ਥੈਂਕ ਯੂ